ਸੋ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ ਤੁਹਾਨੂੰ ਪਰਾਚੀਨ ਮੰਦਿਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੇ ਭਗਵਾਨ ਸ਼ੰਕਰ ਜੀ ਨੇ ਆਪਣੇ ਜੁਨੇ ਬੱਚਾ ਨੂੰ ਕਹੇ ਕਿ ਜਿਹੜਾ ਮਾਜ਼ ਲੋਕ ਦੀ ਭਲੇੱਖ ਦੱਖਾਂ ਕਰੇਗਾ ਉਹੀ ਕੋਈ ਪਹਿਲੇ ਹਲਕਾਰ ਨਹੀਂ ਲੱਗੇਗਾ। ਤੇ ਭਗਵਾਨ ਸ਼ੰਕਰ ਜੀ ਨੇ ਕਾਟੋ ਸਮਝੀ ਕੋ ਕਹਾ ਕਿ ਤੇ ਜਹਾਂ ਪ੍ਰਕਰਮਾ ਨੋਮੀ ਦਸ਼ਮੀ ਦਾ ਮੇਲਾ ਲੱਗਿਆ ਕਰੇਗਾ ਕੋਈ ਕਿਸੇ ਦੇ ਪਾਸ ਚੱਲ ਕੇ ਨਹੀਂ ਜਾਓਗੇ ਸਭ ਤੇਰੇ ਪਾਸ ਚੱਲ ਆਉਣਗੇ ਸਾਰਿਆਂ ਨੂੰ જય ਸ਼ੰਕਰ ਦੀ ਸੋ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਲੈ ਕੇ ਆਏ ਆ ਤੁਹਾਨੂੰ ਜਿੱਥੇ ਦਾ ਮੰਦਿਰ ਪ੍ਰਾਚੀਨ ਮੰਦਿਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਸ਼੍ਰੀ ਅਚਲੇਸ਼ਵਰ ਧਾਮ ਸ਼੍ਰੀ ਅਚਲੇਸ਼ਵਰ ਧਾਮ ਦਾ ਮੰਦਿਰ ਹੈ ਜਿੱਥੇ ਕੀ ਨਾਵੀਂ ਦਸਵੀਂ ਦਾ ਮੇਲਾ ਜਰਾਏ ਉਹ ਬੜੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਤਿਆਰੀਆਂ ਜਿਹੜੀਆਂ ਨੇ ਇੱਥੇ ਸ਼ੁਰੂ ਹੋ ਚੁੱਕੀਆਂ ਨੇ ਤੇ ਕਾਰਤਿਕ ਸਵਾਮੀ ਦੀ ਜਿਹੜੀ ਜੋਤ ਵੀ ਜਰੀ ਹੈ ਪ੍ਰਚੰਡ ਕੀਤੀ ਗਈ ਹੈ ਸੋ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਜੋਤ ਹੈ ਉਹ ਹਰ ਇੱਕ ਸਾਲ ਜਿਹੜੀ ਹੈ ਪਰਿਵਾਰ ਦੀ ਸੇਵਾ ਲੱਗੀ ਹੋਈ ਹੈ ਇਹ ਉਹ ਜਿਹੜੇ ਜੋਤ ਨੇ ਉਹ ਪ੍ਰਚੰਡ ਕਰਦੇ ਨੇ ਤੁਹਾਨੂੰ ਦੱਸ ਦਈਏ ਕਿ ਇਹਦਾ ਭੋਗ ਜਿਹੜਾ ਹੈ ਨਾਂ ਵੀ ਦਸਵੀਂ ਦਸਵੀਂ ਵਾਲੇ ਦਿਨ ਜਿਹੜਾ ਭੋਗ ਪਾਊਗਾ ਤਾਂ ਇੱਥੇ 33 ਕਰੋੜ ਦੇਵੀ ਦੇਵਤੇ ਜਿਹੜੇ ਨੇ ਉਹ 카르틱 స్వా미 ਨੂੰ ਮਨਾਉਣ ਵਾਸਤੇ ਪਹੁੰਚੇ ਸੀ ਪਰ 카르티 స్వా미 ਜੀ ਇੱਥੇ ਹੀ ਅਚਲ ਹੋ ਗਏ ਨੇ ਸੋ ਬੜਾ ਪ੍ਰਾਚੀਨ ਮੰਦਿਰ ਹੈ ਸ਼੍ਰੀ ਅਚਲੇਸ਼ਵਰ ਧਾਮ ਬਟਾਲਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਆਪਾਂ ਗੱਲਬਾਤ ਵੀ ਕਰਦੇ ਆਂ ਇੱਥੋਂ ਦੇ ਜਿਹੜੇ ਇਹ ਪੁਜਾਰੀ ਨੇ ਆਪਾਂ ਉਹਨਾਂ ਕੋਲ ਪੁੱਛਾਂਗੇ ਕਿ ਕੀ ਇਤਿਹਾਸ ਹੈ ਤੇ ਕਿਉਂ ਮਨਾਇਆ ਜਾਂਦਾ ਹੈ ਸ਼੍ਰੀ ਅਚਲੇਸ਼ਵਰ ਧਾਮ ਦੇ ਵਿੱਚ ਨਾ ਵੀ ਦਸੀ ਦਾ ਮੇਲਾ ਸੋ ਜੈ ਸ਼ੰਕਰ ਦੀ ਜੈ ਸ਼ੰਕਰ ਜੀ ਕੀ ਨਾਮ ਦੇ ਮੰਤਪਕਾਰ ਕੋਈ अवतार जी बहुत-बहुत मुबारक है क्योंकि मेले दिया जरेया तैयारियां हो चुकीया ने शुरुआत ते ਤੁਸੀਂ ਦੱਸੋ ਕਿ ਸਾਡੇ ਦਰਸ਼ਕਾਂ ਨੂੰ ਕਿ ਕਿਦੋਂ ਮੇਲਾ ਹੁੰਦਾ ਤੇ ਕੌਣ-ਕੌਣ ਆਤੇ ਪਹੁੰਚਦੇ ਨੇ ਮੇਲੇ ਦੇ ਵਿੱਚ kujhe 메ਲਾ ਤੋਂ ਜਿਹੜਾ ਹਰ ਵਾਰੀ ਹੁੰਦਾ ਵਾ ਅਗੇ ਭਗਵਾਨ ਸ਼ੰਕਰ ਜੀ ਸਾਜੂ ਕੇ ਜਿਹहां ਆਏ ਆਂ ਜੀ ਕਾਤੋ ਸwami ਜਿਹहां ਦੁਆਪਰ ਯੋਗਮੇ ਆਏ ਆਂ ਤੋਂ ਭਗਵਾਨ ਸ਼ੰਕਰ ਜੀ ਨੇ ਆਪਣੇ ਦੋਨੇ ਬੱਚਾ ਨੂੰ ਕਹੇ ਕਿ ਜਿਹੜਾ ਮਾਸ ਲੋਕ ਦੀ ਪੱਲੇ ਦੱਖਣਾ ਕਰੇਗਾ ਉਸੇ ਕੋਈ ਪਹਿਲੇ ਹਟਕਾਰ ਲਿਆ ਜਾਏਗਾ ਤੋਂ ਕਾਤੋ ਸwami ਜੀ ਨੇ ਆਪਣਾ ਮੋਹਰ ਲੀਆ ਤੇ ਚੱਲ ਪੜੇ ਪੱੱਖਣਾ ਕਰਨੇ ਕੇ ਲਈਏ ਤੋਂ ਗણેਸ਼ ਜੀ ਵਹੀਂ ਬੈਠੇ ਰਹੇ इन्हें चलो देव सिन्नाथ आ जाते हैं वो तो कहने लगे भी जिसके जो गणेश जी मुँह चला करके बैठे हैं तो कहने लगे महाराज क्या बात है मुँह चला करके बैठे हो वो तो कहने लगे भी ऐसे माता पिता ने सवाल पा दिया है जो मात कि पहले दखना करेगा उसी को ही पहले हटकार दिया जाएगा तो देव सिन्थ ने कहा जी कोई बड़ी बात नहीं है मात लोग मालक भगवान शंकर सृष्टि के मालक हैं सृष्टि के चालक हैं आप अपने माता पिता की ऊपर कलमा कर लीजिए तो गणेश जी ने अपने माता पिता की ऊपर कलमा कर ली तो भगवान शंकर कहने लगे गणेश को तो तुम नहीं गए तो कहने लगा पिताजी मैंने कहाँ जाना है मातृ लोग मालिक तो आप है तो भगवान सिंह जी को मानना पड़ा तो उन्होंने गणेश जी को अधिकार दे दिया तो उस टाइम पर देव सिंह जादू तो वहीं थे उन्होंने देखा का तो कातो स्वामी जी को भी देखा जाए वो कहाँ है उन्होंने अंतर से हनो के देखा तो कातो स्वामी जी उनको अच्छी अच्छा जाओ नजर आए तो देव सिंह जादू जहाँ आ जाते हैं जहाँ आगे क्या देखते हैं कि कातो स्वामी जी तो भक्ति में ली ना हो कैसे बुलाया जाए उन्होंने फिर नारायण नारायण की जहाँ बाज लगाई तो कातुव स्वामी जी को भी पता चल गया कि देव सिंह रहे हैं चलो क्लास का समाचार पूछते हैं जब दोनों की आपस में धनवत पर नाम हुई तो कलाक स्वामी जी ने कहा कि महाराज क्लास का क्या समाचार है तो कहने लगे तो गणेश जी को अधिकार हो गया कार्तक स्वामी उस टाइम पर जहाँ रुष्ट हो गए नाराज हो गए कहने लगे अब हम अचिलेश्वर पर अचल होते रहेंगे अब कहीं नहीं जाएंगे जब इतनी बात सुनी देर से महादेव ने तो तुरंत कलास पहुंच गया उन्हें जाकर भगवान शंकर माता पार्वती को बता दिया कि आपका बड़ा लड़का अचिलेश्वर से अचल हो गया भगवान शंकर माता पार्वती तेतीस करोड़ देवी देवता इनको मनाने के लिए हाँ जहाँ आए हैं स्वामी जी नहीं माने तो उस टाइम पर भगवान शंकर जी को माता पार्वती ने कहा तुम किसी के पास के नहीं जाओगे सब तेरे पास चलता आएंगे इन सारे तीर्थों का राजा है प्रयागराज जब कुंभ का मेला आता है तो सब देवी देवते वहां पहुंच जाते हैं कारतिक स्वामी जी नहीं वहां जाते जब कारतिक स्वामी जी का जहां मेला होता है नौमी दशमी का

ਕਰਾਮਾਤ ਦੱਸੋ ਜੋ ਮੇਲੇ ਦੇ ਉੱਤੇ ਹੁੰਦੀ ਹੈ ਭਗਵਾਨ ਸਿੰਘ ਜੀ ਨੇ ਇਸ ਸਰੋਵਰ ਕੇ ਬਾਰੇ ਵੀ ਬੋਲਾ ਥਾ ਉਸ ਟਾਈਮ ਪਰ ਦੇਖਿਆ ਕੋ ਕਿ ਇਸ ਰੁਦਰੀ ਦਾ ਅਸੀਂ ਇਹਨਾਂ ਨੂੰ ਸ਼ਿਵਲਿੰਗ ਵੀ ਕਹਿੰਦੇ ਆ ਠਾਕੁਰ ਜੀ ਵੀ ਕਹ ਦਿੰਦੇ ਆ ਪੱਥਰ ਵੀ ਕਹ ਦਿੰਦੇ ਆ ਭਗਵਾਨ ਜੀ ਕਹ ਦਿੰਦੇ ਆ ਇਹਨਾਂ ਦਾ ਇੱਕ ਨਾਮ ਰੁਦਰੀ ਵੀ ਆ ਉਹਨਾਂ ਨੇ ਉਸ ਟਾਈਮ ਪਰ ਕਹਾ ਕਿ ਇਸ ਰੁਦਰੀ ਦਾ ਨਾਮ ਅਚਲੇਸ਼ਵਰ ਹੋਗਾ ਕਰ ਜਾਏਗੇ ਜਹਾਂ ਆਦਮਪੁਰਸ ਦੂਤ ਕੀ ਸ਼ਰਦ ਜੇ ਜਲ ਹੋਗਾ ਦੋ ਦਿਨ ਕੇ ਲਈ ਜਾਂ ਜੇ ਕੱਚੀ ਰੱਸੀ ਦਾ ਜਲ ਹੋ ਜਾਏਗਾ ਸਰੋਵਰ ਦਾ ਜਿਸੇ ਦਾ ਉਸੇ ਕੋ ਜਿਸਨੇ ਕਰਮ ਕੀਏ ਹੈ जहां तिरती कोर देवी जोत का वास हो जाएगा दो दिन कोर देवी तिरती रहेंगे और साधु महात्मा भक्त लोग बहुत बहुत दूर से आते हैं जहां बटाला के लोग तो बहुत ज्यादा ही जहां कर रहे हैं जो ज्यादा तो मतलब बटाले की ही आ जहाँ जी एक दरखत की गल है जो भी दसो तो श्री गुरु नानक देव जी कहते आए भी जी क्या ये जो सरोवर जहां को पुराने दरख्त जितने भी है ना जब जो दो दिन के लिए कच्ची लची हो जाएगा तो जो दरख्त है इनके पत्ते जो है सुनहरे हो जाएंगे ਆਪ ਤੋੜ ਕੇ ਦੇਖੇਗਾ ਨਾ ਤਾਂ ਆਪਕੋ ਐਸਾ ਨਜ਼ਰ ਆਏਗਾ ਜੈਸੇ ਸੋਨੇ ਦੀ ਤਾਰ ਆ। ਉਨੀ ਕਾ ਹੀ ਮੇਲਾ ਸੁਣ ਕੇ ਜਹਾਂ ਗੁਰੂ ਨਾਨਕ ਦੇਵ ਜੀ ਆਏ ਆ ਮੇਲਾ ਸੁਨਸਵਰਾਤ ਕਾ ਬਾਬਾ ਅਚਲ ਬਟਾਲੇ ਆਏ। ਸੋ ਗੱਲਬਾਤ ਕੀਤੀ ਐ ਜੀ ਅਚਲ ਬਟਾਲਾ ਕਹਤੇ ਹੈ ਬਟਵਾ ਬਨਾਰਸ ਨਾਮ ਸਭੀ ਚੀਤ ਜਹਾਂ ਆ ਚੁਕੇ ਅਚਲ ਪੁਰਾਣਾ ਨਾਮ। ਸੋ ਗੱਲਬਾਤ ਕੀਤੀ ਐ ਜੀ ਬੜਾ ਵਿਸਥਾਰ ਤੇ ਰਾਵਣ ਨੇ ਦੱਸਿਆ ਕਿ ਸ੍ਰੀ ਕਾਰਤਿਕ ਸੂਮੀ ਦਾ ਮੇਲਾ ਜਿਹੜਾ ਲੱਗਦਾ ਏ ਤੇ ਇੱਥੇ ਜਿਹਰੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਇੱਥੇ ਪਹੁੰਚੇ ਸੀ ਕਿ ਤੁਹਾਨੂੰ ਇੱਕ ਹੋਰ ਕਰਮਾਤ ਦਿਖਾ ਦਾਂਗੇ ਕਿ ਮੇਲੇ ਦੀ ਦੋ ਦਿਨਾਂ ਵੀ ਦਸਵੀਂ ਦੇ ਉੱਤੇ ਕਹਿੰਦੇ ਨੇ ਕਿ ਇੱਥੇ ਬੜੇ ਸਾਧੂ ਸੰਤ ਜਿਹਰੇ ਨੇ ਮਹਾਤਮਾ ਨੇ ਜਿਹਰੇ ਸਾਧੂ ਸੰਤ ਜਿਹਰੇ ਨੇ ਉੱਥੇ ਪਹੁੰਚਦੇ ਨੇ ਤੇ ਉਹ ਕੋਈ ਕਰਮਾ ਭਾਗਾ ਵਾਲਾ ਜਿਹੜਾ ਰਾਤ ਨੂੰ ਆਉਣਾ ਦੇ 33 ਕਰੋੜ ਦੇਵੀ ਦੇਵਤਿਆਂ ਦੇ ਜਿਹਰੇ ਦਰਸ਼ਨ ਕਰਦੇ ਨੇ ਤੇ ਕਰਮਾਤ ਆਏ ਕਿ ਦੋ ਦਿਨ ਜਿਹੜਾ ਇਹ ਸਰੋਵਰ ਜਿਹੜਾ ਇਹ ਕੱਚੀ ਲੱਸੀ ਹੋ ਜਾਂਦੀ ਏ ਤੇ ਬੜਾ ਇਤਿਹਾਸਿਕ ਮੇਲਾ ਲੱਗਦਾ ਜੀ 21 22 ਤਰੀਕ ਨੂੰ ਅਤੇ ਨਾ ਵੀ ਦਸਵੇਂ ਦਾ ਮੇਲਾ ਲੱਗ ਰਿਹਾ ਸੋ ਆਪਾਂ ਗੱਲਬਾਤ ਕਰਦੇ ਜਿਨ੍ਹਾਂ ਨੇ ਜੋਤ ਪ੍ਰਚੰਡ ਕੀਤੀ ਹੈ ਸੋ ਜੈ ਸ਼ੰਕਰ ਜੀ ਗੈ ਸ਼ੰਗਰ ਜੀ ਕੀ ਨਾਮ ਦੇ ਰਕੇਸ਼ ਹੈ ਦੇਵ ਜਦীদ ਜੀ ਕਿੱਦਾਂ ਦੇਖਦੇ ਹੋ ਕਿ ਤੁਹਾਡੇ ਪਰਿਵਾਰ ਵੱਲੋਂ ਜਿਹੜੀ ਪੀੜੀ ਦਰ ਪੀੜੀ ਹਰ ਸਾਲ ਜਿਹੜੀ ਸੇਵਾ ਮਨਾਈ ਜਾਂਦੀ ਹੈ ਸੇਵਾ ਕੀਤੀ ਜਾਂਦੀ ਜੋਤ ਦੀ ਜਰੀਏ ਪ੍ਰਚੰਡ ਕਰਦੇ ਹੋ ਤੁਸੀਂ ਇਹ ਭੋਲੇ ਨਾ ਦੇ ਸੇਵਾ ਲਈਦੀ ਹੈ ਉਹੀ ਆਪਣੇ ਫਰਜ਼ ਨਿਭਾਉਣਦੇ ਆ ਸੋ ਕਿੰਨੀ ਦੇਰ ਤੋਂ ਜਿਹੜੀ ਸੇਵਾ ਚੱਲਦੀ ਪਈ ਤੁਹਾਡੀ ਕਿੰਨੀ ਇੱਕ ਕਿਰਪਾ ਭੋਲੇ ਨਾ ਦੀ ਕਿਉਂਕਿ ਭੋਲੇ ਨਾ ਤੇ ਵੈਸੇ ਬੜੇ ਭੋਲੇ ਨੇ ਉਹ ਸਭ ਕੁਝ ਲਰਾਦਨ ਨੇ ਕਿੰਨੀ ਕੀ ਕਿਰਪਾ ਉਹਨਾਂ ਦੀ ਤੇ ਕਿੰਨੀ ਦੇਰ ਤੋਂ ਜਲਦੀ ਵੀ ਸੀਗਾ ਕਾਫੀ ਦੇਰ ਤੋਂ ਛੋਟੇ ਹੁੰਦੇ ਕੰਮ ਮੈਂ ਮੈਂ ਜਾਂ ਮੇਰਾ ਪਰਿਵਾਰ ਕਰਦਾ ਪਿਆ ਬਾਕੀ ਭੋਲੇ ਨਾਲ ਦੀ ਇਨੀ ਕਿਰਪਾ ਹੈ ਅਸੀਂ ਜੋ ਉਹਨਾਂ ਕੋਲ ਮੰਗਿਆ ਸਾਨੂੰ ਮਿਲਿਆ ਤੇ ਇੱਥੋਂ ਦੇ ਬੜਾ ਵੱਡਾ ਤੀਰਥ ਸਥਾਨ ਹੈ ਇੱਥੇ ਹਰ ਮਰਾਦ ਬੰਦੇ ਦੀ ਪੂਰੀ ਹੁੰਦੀ ਹੈ ਜੀ ਸੋ ਫਿਰ ਪਰਿਵਾਰ ਦੇ ਵਿੱਚ ਕਿੱਦਾਂ ਖੁਸ਼ੀ ਦੀ ਲਹਿਰ ਹੁੰਦੀ ਹੈ ਪਰਿਵਾਰ ਦੇ ਵਿੱਚ ਕਿੱਦਾਂ ਖੁਸ਼ੀ ਦੀ ਲਹਿਰ ਹੁੰਦੀ ਹੈ ਕਿ ਹਰ ਸਾਲ ਜਿੱਦਾਂ ਕਹਿੰਦੇ ਨੇ ਦਿਨ ਦਿਹਾੜਾ ਨਾ ਹੋਏਗਾ ਆਪਾਂ ਤਿਆਰੀ ਕਰਨੀ ਆ ਜੋਤ ਦੀ ਕਿਦਾਂ ਫਿਰ ਪਰਿਵਾਰ ਚ ਖੁਸ਼ੀ ਰਹਿੰਦੀ ਸਾਰੇ ਪਰਿਵਾਰ ਸਵੇਰੇ ਦਹੀ ਆਨੇ ਆ ਤੇ ਸਾਰੇ ਆ ਕੇ ਰਲ ਮਿਲ ਕੇ ਹੋਰੀ ਸਾਰੀ ਸੰਗਤ ਹੁੰਦੀ ਹੈ ਤੇ ਰਲ ਮਿਲ ਕੇ ਜੋਤ ਕਰਨੇ ਆ ਸੋ ਜੋਤ ਜਰੀ ਜਗਦੀ ਫਿਰ ਕਿਦੋਂ ਦਾ ਭੋਗ ਪੈਣਾ ਜੀ ਉਹ ਦੱਸੋ ਇਹ ਨੌਵੀਂ ਦਸਵੀਂ ਦਾ ਮੇਲਾ ਹੁੰਦਾ ਹੈ ਦਸਵੀਂ ਦਾ ਫਿਰ ਤਵਾ ਦਾ ਭੋਗ ਪੈਣਾ ਸੋ ਅੱਜ ਦੀਆਂ ਤਿਆਰੀਆਂ ਅੱਜ ਹੀ ਸ਼ੁਰੂ ਹੋ ਗਿਆ ਸ਼ੁਰੂ ਹੋ ਗਿਆ ਮੇਲਾ ਸ਼ੁਰੂ ਹੋ ਗਿਆ ਹਾਂਜੀ ਹਾਂਜੀ ਸੋ ਕੀ ਮਹਾਨਤਾ ਫਿਰ ਮੇਲੇ ਦੀ ਤੇ ਭੋਲੇ ਨਾਥ ਦੇ ਪੋਲੇਨਾ ਦੀ ਕੋਈ ਬਾਤ ਕਰ ਪਾ ਇਥੇ ਤੁਹਾਨੂੰ ਦਸੀ ਗੱਲ ਕਿ ਇਥੇ ਕਾਚੂ ਸਵਾਮੀ ਆਏ ਸੀਗੇ ਤੇ ਪੋਲੇਨਾਜ ਫੇਚਰਾ 33 ਕਰੋੜ ਦੇ ਵੀ ਦੇਵਤੇ ਆਏ ਆ ਤੇ ਇਥੇ ਬੜਾ ਤੀਰਸਥਾਨ ਹੈ ਬਾਕੀ ਇਥੇ ਜਿਹੜੇ ਮੁੱਖ ਟ੍ਰਸਟੀ ਨੇ ਪਵਨ ਕੁਮਾਰ ਪੰਮਾ ਜੀ ਨੇ ਉਹਨਾਂ ਨੇ ਇਥੇ ਬੜਾ ਯੋਗ ਲਾ ਕੇ ਬੜੇ ਮੰਦਿਰ ਦੀ ਕਾਇਆਪਲਟ ਕੀਤੀ ਹੈ ਉਹਨਾਂ ਦੇ ਜਿਹੜੇ ਅੱਗੋਂ ਸੰਗਤ ਜਿਹੜੀ ਜਿਹੜੀ ਹੈਗੀ ਹੈ ਜਿਹੜੇ ਉਹਨਾਂ ਦੇ ਸੇਵਕ ਨੇ ਘਾਰ ਸੇਵਕ ਵਾਲੇ ਉਹ ਸਾਰੇ ਨਿਸ਼ਕਾਮ ਸੇਵਾ ਕਰਦੇ ਨੇ ਇਥੇ ਜਿੰਨੇ ਮਰਜ਼ੀ ਆਪਣਾ ਛੇ ਛੇ ਘਰੋਂ ਲੋਕੀ ਆ ਕੇ ਸੇਵਾ ਕਰਦੇ ਨੇ ਸੋ ਤੁਹਾਡੀ ਸੇਵਾ ਫਿਰ ਚਲਦੀ ਰਹੂਗੀ ਆਹ ਚਲਦੇ ਰਹੀ ਤੇ ਪ੍ਰਭੂ ਤੇ ਚਰਨਾਚਾਰ ਵੇਲੇ ਹਜਰ ਆ ਸੋ ਗੱਲਬਾਤ ਕੀਤੀ ਹੈ ਜੀ ਜਿਨ੍ਹਾਂ ਨੇ ਜੋਤ ਪ੍ਰਚੰਡ ਕੀਤੀ ਏ ਮੰਦਰ ਮੰਦਰ ਦੀਆਂ ਤੁਹਾਨੂੰ ਬਾਹਰ ਦੀਆਂ ਤਸਵੀਰਾਂ ਦਿਖਾਵਾਂਗੇ ਤੇ ਨਾਲ ਦੀ ਨਾਲ ਅੰਦਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਢੋਲੇਨਾਥ ਦੇ ਦਰਬਾਰ ਦੀਆਂ ਜਿੱਥੇ ਕੀ ਕਾਰਤਿਕ ਸਵਾਮੀ ਜੀ ਜਿਹੜੇ ਨੇ ਇੱਥੇ ਰੜ ਕੇ ਕਾਰਤਿਕ ਸਵਾਮੀ ਜੀ ਜਿਹੜੇ ਨੇ ਇੱਥੇ ਆੜ ਕੇ ਆ ਚੱਲ ਹੋ ਗਏ ਸੀਗੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਬੋਲੇनाथ ਸ਼੍ਰੀ ਸ਼ੰਕਰ ਬੜੀ ਕਿਰਪਾ ਦੀ ਬੋਲੇनाथ ਦੀ ਇਸ ਦਰਬਾਰ ਦੇ ਉੱਤੇ ਸ਼੍ਰੀ ਕਾਰਤੀਕ ਸਵਾਮੀ ਅਚਲ ਹੋ ਗਏ ਸੀ ਤੇ ਨਾਲ ਦੀ ਨਾਲ 33 ਕਰੋੜ ਦੇਵੀ ਦੇਵਤੇ ਜਰੇ ਹੀ ਉਹਨਾਂ ਨੂੰ ਮਨਾਉਣ ਵਾਸਤੇ ਇੱਥੇ ਪਹੁੰਚੇ ਸੀ ਪਰ ਫੇਰ ਵੀ ਜਿਹੜੇ ਹੀ ਉਹ ਨਹੀਂ ਮੰਨੇ ਕਿਉਂਕਿ ਬੜੀ ਕਿਰਪਾਏ ਬੋਲੇनाथ ਦੀ ਇੱਥੇ ਨਾ ਵੀ ਦਸੇ ਦਾ ਮੇਲਾ ਜਰਾਏ ਉਹ ਮਨਾਇਆ ਜਾਂਦਾ ਏ ਸੋ ਤਿਆਰੀਆਂ ਜਰੀਆਂ ਸ਼ੁਰੂ ਹੋ ਚੁੱਕੀਆਂ ਨੇ ਸੋ ਵੀਡੀਓ ਨੂੰ ਵਰਤ ਵਦ ਸ਼ੇਅਰ ਕਰਿਓ ਤਾਂ ਕਿ तेरे पौलेनाथ ਦੇ ਭਗਤ ਨੇ ਉਹਨਾਂ ਤੱਕ ਵੀਡੀਓ ਜਰੀਏ ਪਹੁੰਚੇ ਸੋ ਕੈਮਰਾ ਪਰਸਨ ਪਵਨ ਅਗਰ왈 ਦੇ ਨਾਲ ਲक्की ਰਾਜਪੂਤ ਗੁਰਦਾਸਪੁਰ